ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਪਲੂਣ ਝੋਟੀਆਂ ਦਿਖਾਵਾਂਗੇ, ਇੱਕ ਗੱਭਣ ਕੁਝ ਕੁ ਦਿਨ ਬਾਕੀ ਤੇ ਇੱਕ ਤਾਜੀ ਸੂਈ ਵੀ ਹੈ, ਦੋ ਨਗ ਵਿਕਰੀ ਵਾਲੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਆਪਣਾ ਪਿੰਡ ਸੇਲ ਬਰਾ ਬਾਈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਹੈ ਆਪਣਾ, ਭਗਤੇ ਭਾਈ ਰੂਪੇ ਨਜ਼ਦੀਕ ਆ ਗਿਆ ਨਾ।
ਹਾਂ, ਆਪਣੇ ਬਾਈ ਮੰਨ ਲਾ ਭਾਈ ਰੂਪਾ, ਕਾਲੋ ਕੀ ਤੇ ਫੂਲ ਬਾਈ, ਤੇ ਇਧਰੋਂ ਭਗਤਾ ਬਾਈ ਕਾ।
ਠੀਕ ਹੈ। ਮੋਬਾਈਲ ਨੰਬਰ ਬਾਈ ਜੀ ਆਪਣਾ?
ਆਪਣਾ ਮੋਬਾਈਲ ਨੰਬਰ ਬਾਹਠ ਤਿੰਨ ਬਾਨਵੇਂ ਬਾਈ ਸਤਾਰਾਂ ਜ਼ੀਰੋ ਗਿਆਰਾਂ।
ਬਾਹਠ ਤਿੰਨ ਸੌ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ।
ਸਤਾਰਾਂ ਜ਼ੀਰੋ ਗਿਆਰਾਂ। ਹਾਂ।
ਜਿਹੜੀ ਬਾਈ ਜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖ ਰਹੇ ਆ, ਪਲੂਣ ਪਹਿਲਾ ਸੂਆ ਸੂਈ ਆ ਨਾ ਜੀ?
ਨਹੀਂ, ਇਹ ਦੂਜਾ ਸੂਆ ਸੂਈ ਵੀ ਆ ਬਾਈ ਯਾਰ।
ਅੱਛਾ, ਦੂਜਾ ਸੂਆ।
ਹਾਂ, ਇਹਨੂੰ ਅੱਜ ਪੰਜਵਾਂ ਦਿਨ ਆ ਬਾਈ।
ਤੇ ਦਿਨ ਕਿਵੇਂ ਹੋ ਗਿਆ ਸੂਈ ਨੂੰ?
ਆ ਨਾੜੂਆ ਬੱਚੇ ਦੇ ਤਾਂ ਨਾਲ ਆ ਬਾਈ,
ਅੱਜ ਪੰਜਵਾਂ। ਠੀਕ ਹੈ, ਨਾੜੂਆ ਬੱਚੇ ਦਾ ਬਿਲਕੁਲ ਨਾਲ ਆ, ਮਗਰ ਬੱਚਾ ਆ ਗਿਆ ਇਹਦੇ ਕੱਟੀ ਹਨਾ।
ਮਗਰ ਕੱਟੀ ਆ ਬਾਈ ਇਹਦੇ।
ਠੀਕ ਆ, ਦੂਜਾ ਸੂਆ ਸੂਈ ਆ ਤੇ ਜੇਰ ਜੂਰ ਜਮਾ ਡਾਨਾ ਕੰਮ ਤੇ ਚੋਣ ਚਵਾ ਕਿਵੇਂ ਧਾਰਾ ਧੂਰਾ?
ਜੇਰ ਜੂਰ ਓਕੇ ਆ ਬਾਈ ਜਮਾ। ਚੋਣ ਜਵਾਬ ਜਮਾ ਪੋਲਾ ਬਾਈ ਪੂਰੀ ਕਰ ਹੈ।
ਠੀਕ ਆ, ਹੁਣ ਆਪਾਂ ਬੱਚਾ ਲਾਇਆ, ਸਵੇਰ ਦਾ ਟਾਈਮ ਆ, ਚੋਣੀ ਵਾਲੇ ਹਨਾ।
ਹਾਂ, ਹਜੇ ਚੋਣੀ ਆ ਬਾਈ।
ਚਵਾਈ ਦੇਖ ਸਕਦੇ ਹੋ, ਧਾਰਾਂ ਪਈਆਂ ਮਾਰ ਕੇ ਦਿਖਾਉਂਦੇ ਪਏ ਆ। ਸੋ ਚੋਣ ਦੇਖੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣ ਆ ਤੇ ਮਗਰ ਚਵਾਈ ਮਾਰਦੀ ਵੀ ਧਾਰਾਂ ਨੇ। ਸੋ ਚਵਾਈ ਦੇਖੋ ਜਮਾ ਇੱਕ ਨੰਬਰ ਹਨਾ, ਕੋਈ ਭੂਰ ਸਰ।
ਚਵਾਈ ਜਮਾ ਇੱਕ ਨੰਬਰ ਆ ਬਾਈ, ਪੋਲੀ ਚਵਾਈ ਆ ਜਮਾ।
ਕਿੰਨਾ ਕੁ ਦੁੱਧ ਹੋਣਾ ਇਸ ਵਕਤ?
ਇਸ ਵਕਤ ਬਾਈ ਬੱਚੇ ਸਣੇ ਦਸ ਲੀਟਰ ਵਾਲਾ ਤਿਆਰ ਆ ਬਾਈ।
ਨੌ ਲੀਟਰ ਜਮਾ ਨਿਬੜ ਜਾਊਗਾ।
ਦਸ ਹੀ ਬਾਈ, ਦੋ ਟਾਈਮ ਅਗਲਾ ਤਿੰਨ ਟਾਈਮ ਚਾਰ ਡੰਗ ਚੋ ਕੇ ਲੈ ਕੇ ਜਾਵੇ ਬਾਈ।
ਠੀਕ ਆ, ਦੋ ਟਾਈਮ ਚਵਾ ਸਕਦੇ ਆ। ਤੋੜ ਦੀ ਬਾਤ। ਕੱਦ ਕਾਠ ਵਗੈਰਾ ਦੇਖ ਸਕਦੇ, ਝੋਟੀਆਂ ਸੋਹਣਾ ਸਾਫ ਸੁਥਰਾ, ਦੂਜਾ ਸੂਆ ਸੂਈ ਹੋਈ ਆ। ਰਾਜ ਜੀ ਸਮੀ ਬੜੀ ਵਧੀਆ ਤੇ ਬੱਚਾ ਇਹਦੇ ਮਗਰ ਆ ਗਈ ਕੱਟੀ।
ਥਾਲੇ ਵਾਲੀ ਚਵਾਈ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਬਾਕੀ ਲੇਵਾ ਵਗੈਰਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਲੇਵਾ। ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ। ਬਾਕੀ ਆ ਗਈ A to Z black. ਬਹੁਤ ਵੀ ਕਹਿੰਦੇ ਕਿ ਬਲੈਕ ਝੋਟੀ ਲੈਣੀ ਆ ਮੋਹਰਾਂ ਦੇ ਵਿੱਚ। ਸੋ ਕੱਦ ਕਾਠ ਬਹੁਤ ਆ, ਕੋਈ ਵੀ ਛੋਟੀ ਨਾ ਮੰਨੇ।
ਬਾਕੀ ਥਣਾ ਥੁਣਾ ਚ ਬਾਈ ਫੁੱਲ ਵਿੱਥ ਆ ਇੱਕੋ ਜਿਹੇ ਥਾਂ।
ਠੀਕ ਹੈ, ਰੇਟ ਵੀਰੇ ਇਹਦਾ ਕੀ ਰੱਖਿਆ ਵੇਚਣ ਵਾਲਾ ਆਪਾਂ?
ਰੇਟ ਬਾਈ ਇਹਦਾ ਮੁੱਲ ਤਾਂ ਇੱਕ ਸਤਾਈ ਆ ਬਾਈ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਹਦਾ ਮਾਣ ਤਾਨ ਜ਼ਰੂਰ ਕਰਾਂਗੇ ਬਾਈ।
ਠੀਕ ਹੈ, ਠੀਕ ਹੈ, ਇੱਕ ਲੱਖ ਸਤਾਈ ਹਜ਼ਾਰ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਆਪਾਂ ਕਰ ਦਾਂਗੇ। ਪਹਿਲਾ ਨੰਬਰ ਤੇ ਆਪਾਂ ਝੋਟੀ ਦਿਖਾਤੀ, ਤਾਜੀ ਸੂਈ ਸਵਾਈ, ਦੂਜਾ ਸੂਆ ਸੂਈ ਆ, ਇੱਕ ਸਤਾਈ ਕੀਮਤ ਆ ਤੇ ਨੌ ਤੋਂ ਦਸ ਲੀਟਰ ਦੁੱਧ ਜਮਾ ਮੈਨ ਵਾਲਾ ਹਾਜ਼ਰ ਆ।
ਹਾਜ਼ਰ ਆ ਬਾਈ।
ਦੁਬਾਰੇ ਫੇਰ ਬਾਈ ਆ ਬਾਈ ਕੁਛ ਨਹੀਂ ਕਹਿੰਦੀ ਲੈ।
ਠੀਕ ਹੈ, ਅੰਦਾਜ਼ਾ ਦੇ ਦੂ ਬਾਰਾਂ ਤੇਰਾਂ ਕਾ।
ਬਾਈ ਬਾਰਾਂ ਤੇਰਾਂ ਮੋਬਾਈਲ ਨਾਲ ਦੇ ਦੂਗੀ ਬਾਈ।
ਮੌਜ ਨਾਲ ਬਾਈ ਲੈ।
ਠੀਕ ਹੈ, ਸੋ ਚਵਾਈ ਦੇਖੋ ਯਾਰ ਕਿਆ ਬਾਤ ਆ, ਪੂਰਾ ਸਾਫ ਸੁਥਰਾ।
ਉਹ ਵੀ ਠੰਡੀ ਸੀਲ ਆ, ਹੁਣ ਗੇੜਾ ਦਵਾ ਕੇ ਬੈਠਾ ਕੋਈ ਐ ਨਹੀਂ ਬਾਈ।
ਕੋਈ ਐ ਨਹੀਂ ਬਾਈ ਯਾਰ।
ਠੀਕ ਹੈ, ਠੀਕ ਹੈ।
ਹਾਂ,
ਦੂਜੇ ਨੰਬਰ ਜਿਹੜੀ ਝੋਟੀ ਦੇਖ ਰਹੇ ਆ, ਇਹ ਕਿਹੜਾ ਸੂਆ ਜੀ?
ਇਹ ਪਲੂਣ ਆ ਬਾਈ।
ਪਲੂਣ ਪਹਿਲਾ ਸੂਆ, ਪਲੀ ਪੁਲੀ ਬਹੁਤ ਜ਼ਿਆਦਾ ਹੈ ਹਨਾ।
ਹਾਂ, ਪਲੀ ਪੁਲੀ ਫੁੱਲ ਆ ਬਾਈ।
ਠੀਕ ਹੈ, ਕਿਹ ਕੁ ਦਿਨ ਕੱਢਦੀ ਹੈ ਇਹ?
ਇਹ ਬਾਈ ਹਜੇ ਦਸ ਦਿਨ ਲੈ ਜੂਗੀ ਬਾਈ।
ਅੱਛਾ, ਦਸ ਕੁ ਦਿਨ ਇਹਦੇ ਅਜੇ ਸੂਣ ਚ ਬਾਕੀ ਪਏ ਆ ਹਨਾ।
ਹਾਂ ਬਾਈ।
ਤੇ ਕੋਈ ਟੀਕਾ ਟੱਲਾ ਪਤਾ ਕੁਛ ਕਿ ਨਹੀਂ ਪਤਾ?
ਨਹੀਂ, ਟੀਕੇ ਦਾ ਨਹੀਂ ਪਤਾ ਬਾਈ ਯਾਰ ਕਿੰਨਾ ਤੋਂ ਆਪਾਂ ਲਿਆਂਦੀ ਆ ਮਾਲਕਾਂ ਤੋਂ ਹਨਾ।
ਠੀਕ ਹੈ,
ਉਹ ਕਹਿੰਦਾ ਵੀ ਭਰਾਇਆ ਵਧੀਆ ਹੀ ਆ, ਆਪਾਂ ਉਹਦੀ ਫੋਟੋ ਮੰਗਾ ਕੇ ਦੇ ਦਾਂਗੇ ਅਗਲੇ ਨੂੰ।
ਠੀਕ ਹੈ। ਅੰਦਾਜ਼ਾ ਦੁੱਧ ਕਿੰਨਾ ਦੇ ਦੂ ਇਹ?
ਦੁੱਧ ਬਾਈ ਯਾਰ ਦਸ ਬਾਰਾਂ ਲੀਟਰ ਦਾ ਕੱਢਣਾ ਚਾਹੀਦਾ
ਜਿਹੜੇ ਹਿਸਾਬ ਨਾਲ ਪਲੀ
ਕਹਿੰਦਾ ਵਾ ਗਿਆਰਾਂ ਕਿਲੋ ਝੋਟੀ ਦੁੱਧ ਵਾਲੀ ਹੈਗੀ ਆ।
ਝੋਟੀ ਨੂੰ, ਜਿਹੜੇ ਹਿਸਾਬ ਨਾਲ ਪਲੀ ਵੀ ਆ। ਹੈਗੀ ਆ ਬਾਈ। ਬਾਕੀ ਆ ਹੁਣ ਬਾਡੀ ਦੱਸੀ ਜਾਂਦੀ ਆ ਬਾਈ ਪਲੀ ਆ ਜਿਹੜੇ ਹਿਸਾਬ ਨਾਲ।
ਹਫਤਾ ਲੈ ਜੂ ਬਾਈ, ਜਿਹੜੇ ਸਾਹਮਣੇ ਵਾਲਾ ਬੰਦਾ ਲੈ ਜੇ।
ਠੀਕ ਹੈ, ਤੇ ਬਾਕੀ ਲੇਵਾ ਬਟਨ ਵਾਲਾ ਹਨਾ, ਫਿੱਟ ਫਾਟ ਫਿਟਿੰਗ ਵਾਲਾ ਲੇਵਾ ਰੱਖੋਗੀ।
ਬਾਕੀ ਹਫਤਾ ਦਸ ਦਿਨ ਖੁੱਲਾ ਲੈ ਜੂ ਬਾਈ। ਹਾਂ ਬਾਈ,
ਦੂਜੇ ਨੰਬਰ ਤੇ ਪਲੂਣ ਝੋਟੀ, ਪਹਿਲਾ ਸੂਆ ਸੂਰੀ ਆ। ਦਿਨ ਵੀਰੇ ਲਗਭਗ ਨੌ ਦਸ ਕੱਢ ਜਾਣੇ ਹਨਾ?
ਹਾਂ, ਹਫਤਾ ਨੌ ਦਸ ਦਿਨ ਲੈ ਜਾਣੇ ਬਾਈ ਇਹਨੇ।
ਠੀਕ ਹੈ, ਦਸ ਦਿਨ ਮੈਂ ਕੋਈ ਭਾਰ ਭੂਰ ਵਾਲੀ ਸ਼ਿਕਾਇਤ ਤਾਂ ਨਹੀਂ?
ਨਾ, ਭਾਰ ਦੀ ਗਾਰੰਟੀ ਹੋਊਗੀ ਬਾਈ ਆਪਣੀ ਯਾਰ।
ਸੋ ਉਸ ਗੱਲੋਂ ਬੰਦਾ ਬੇਫਿਕਰ ਹੋ ਜਾਏ, ਕੋਈ ਭਾਰ ਵਗੈਰਾ ਵਾਲੀ ਸ਼ਿਕਾਇਤ ਨਹੀਂ। ਤੇ ਬਾਕੀ ਦੇਖੋ ਯਾਰ, ਸਿੰਗ ਮੂੰਹ ਮੱਥਾ, ਸੋਹਣੀ ਕੁੰਡੀ ਝੋਟੀ ਹੈਗੀ, ਰਾਜੀ ਸਾਹਿਬ ਬੜੀ। ਤੇ ਮੁੱਲ ਵੀਰੇ ਇਹਦਾ ਕੀ ਰੱਖਿਆ ਆਪਾਂ? ਰੇਟ ਕੀ ਰਹੂ ਜੀ ਇਹਦਾ?
ਰੇਟ ਇਹਦਾ ਇੱਕ ਤੀਹ ਆ ਬਾਈ।
ਮਾਨਤਾਨ ਹੋ ਜੀ ਮੌਕੇ ਤੇ।
ਮਾਨਤਾਨ ਜ਼ਰੂਰ ਕਰਾਂਗੇ ਬਾਈ, ਇੱਕ ਲੱਖ ਸਤਾਈ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਠੀਕ ਹੈ, ਜੇ ਕੋਈ ਵੀਰ ਜੋੜਾ ਮੰਗਦੇ ਆ, ਵਧੀਆ ਮਾਨਤਾਨ ਕਰਦਾ।
ਉਹਦਾ ਮਾਨਤਾਨ ਆਪਾਂ ਜ਼ਰੂਰ ਕਰਾਂਗੇ ਬਾਈ।
ਠੀਕ ਹੈ, ਸੋ ਇੱਕ ਲੱਖ ਸਤਾਈ ਹਜ਼ਾਰ ਰੁਪਏ ਕੀਮਤ ਆ, ਕੁੰਡੀ ਸਿੰਗਾਂ ਦੀ ਝੋਟੀ ਆ, ਪਲੂਣ ਪਹਿਲਾ ਸੂਆ ਸੂ ਰਹੀ ਆ ਤੇ ਸੂਣ ਦੇ ਵਿੱਚ ਨੌ ਤੋਂ ਦਸ ਦਿਨ ਬਾਕੀ ਹੈ।
ਹਾਂ,
ਤੇ ਇੱਕ ਦਿਖਾਤੇ ਆਪਾਂ ਦੂਜਾ ਸੂਆ, ਝੋਟੀ ਤਾਜੀ ਸੂਈ ਵੀ, ਬੱਚਾ ਮਗਰ ਕੱਟੀ ਆ, ਜੇਰ ਜੁੜ ਜਮਾ ਡਾਨਾ, ਪਿੰਡ ਸੇਲਵਰਾ, ਜ਼ਿਲ੍ਹਾ ਬਠਿੰਡਾ। ਨੰਬਰ ਬੋਲ ਦੀ ਭਰਾ ਆਪਣਾ ਦੁਬਾਰੇ।
ਨੰਬਰ ਆਪਣਾ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ।
ਸੋ ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।